ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਰਾ ਅੱਜ ਇਕੱਠੇ ਹੋਏ ਆ, ਅੱਜ ਇਹ ਸਾਡੀ ਜਿੰਨੀ ਵੀ ਟੀਮ ਆ, ਸਾਰੇ ਭਰਾ ਬੈਠੇ ਆ, ਜਗਤਾ ਹੋ ਗਿਆ, ਸਾਡਾ ਭਰਾ ਆਜ਼ਾਦ ਬੈਠਾ, ਮੰਨੇ ਵਰਗੇ ਜਿੰਨੇ ਵੀ ਭਰਾ ਬੈਠੇ ਆ, ਜਿਨ੍ਹਾਂ ਦੇ ਸਾਰੀ ਸਮੁੱਚੀ ਟੀਮ ਬੈਠੇ ਆ। ਅਸੀਂ ਬੈਠੇ ਆ ਅੱਜ ਬਾਈ ਪਿੰਡ ਰਾਮਪੁਰੇ ਬਾਈ ਜਗਤੇ ਦੇ ਘਰੇ। ਅੱਜ ਜਿੰਨੇ ਵੀ ਲੋੜਵੰਦ ਪਰਿਵਾਰ ਆ, ਜਿੰਨੀਆਂ ਵੀ ਲੋੜਵੰਦ ਬੱਚੀਆਂ, ਜਿਨ੍ਹਾਂ ਬੇਸਹਾਰਾ ਜਾਂ ਪਰਿਵਾਰ ਆਗੇ ਜਿਹੜੇ ਉਹ ਧੀਆਂ ਦੇ ਕਾਰਜ ਕਰਨ ਦੇ ਸਮਰੱਥ ਨਹੀਂ ਹੈਗੇ, ਉਹਨਾਂ ਦੇ ਸੰਬੰਧੀ ਅੱਜ ਮੀਟਿੰਗ ਹੋਈ ਆ। ਤੇ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਪਰ ਉਹਦੇ ਵਿੱਚ ਡੇਟ ਨਹੀਂ ਅਨਾਉਂਸ ਹੋਈ ਸੀ। ਅੱਜ ਅਸੀਂ ਜਿੰਨੀਆਂ ਵੀ ਲੋੜਵੰਦ ਧੀਆਂ, ਉਹਨਾਂ ਦੇ ਵਿਆਹ ਬਾਰੇ ਅੱਜ ਜਿਹੜੀ ਅਨਾਉਂਸਮੈਂਟ ਕਰਨ ਲੱਗੇ ਆ। ਪਹਿਲੇ ਨੰਬਰ ਤੇ ਤਾਂ ਜਿਹੜੀ ਅਨਾਉਂਸਮੈਂਟ ਆ, ਇਹ ਪਿੰਡ ਰਾਮਪੁਰੇ ਦੇ ਵਿੱਚ ਹੀ ਇਹ ਵਿਆਹ ਕਰੇ ਜਾਣੇ ਆ 22 ਫਰਵਰੀ ਨੂੰ। ਜਿਹੜੇ ਇਹ ਬਈ ਵਿਆਹ ਕਰੇ ਜਾਣੇ ਹਨਾ?
ਬਿਲਕੁਲ।
22 ਫਰਵਰੀ ਨੂੰ ਬਾਈ, ਦਿਨ ਐਤਵਾਰ, 22 ਫਰਵਰੀ ਦਿਨ ਐਤਵਾਰ 2026 ਦੇ, ਦਿਨ ਐਤਵਾਰ 2026 22 ਫਰਵਰੀ। ਨਾਲ ਇੱਕ ਗੱਲ ਬਾਈ ਜ਼ਰੂਰ ਨੋਟ ਕਰ ਲਿਓ, ਇਹ ਜ਼ਰੂਰੀ ਨਹੀਂ ਹੈਗਾ ਕਿ ਬਾਈ ਅਸੀਂ ਸਿੱਖ ਹੀ ਪਰਿਵਾਰਾਂ ਦੀਆਂ ਬੱਚੀਆਂ ਦੇ ਜਿਹੜੇ ਆਨੰਦ ਕਾਰਜ ਕਰਨੇ ਆ, ਪਰ ਅਸੀਂ ਆਨੰਦ ਕਾਰਜ ਸਿੱਖ ਪਰਿਵਾਰਾਂ ਦੀਆਂ ਲੜਕੀਆਂ ਦੇ ਕਰਨੇ ਆ ਨਾਲ। ਇਹ ਕਹਿਣ ਦਾ ਮਤਲਬ ਵੀ ਕਿ ਕਈ ਭਰਾ ਇਹ ਸੋਚਣਗੇ ਵੀ ਕੀ ਗੱਲ ਕਹੀ ਇਹਨਾਂ ਨੇ। ਜੇ ਕੋਈ ਹਿੰਦੂ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦਾ ਪਰਿਵਾਰ ਜਾਂ ਕੋਈ ਮੁਸਲਮ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦਾ, ਉਹ ਸਾਨੂੰ ਪਹਿਲਾਂ ਨੋਟ ਕਰਾਉਣਗੇ। ਕਈ ਭਰਾ ਕੀ ਕਰਦੇ ਵੀ ਮੌਕੇ ਦੇ ਉੱਤੇ ਆ ਕੇ ਨੋਟ ਕਰਾ ਦਿੰਦੇ ਆ ਤੇ ਉਹ ਉੱਥੇ ਮੁੜ ਕੇ ਔਖਾ ਹੋ ਜਾਂਦਾਗਾ। ਔਖਾ ਕਿਵੇਂ ਹੋ ਜਾਂਦਾ ਕਿ ਮੌਕੇ ਦੇ ਉੱਤੇ ਨਾ ਤਾਂ ਬਈ ਹਿੰਦੂ ਰੀਤੀ ਰਿਵਾਜਾਂ ਦੇ ਨਾਲ ਉਹ ਰਸਮਾਂ ਨਿਭਾਈਆਂ ਜਾਂਦੀਆਂ ਤੇ ਨਾ ਮੁਸਲਮ ਆਪਣੇ ਰੀਤੀ ਰਿਵਾਜਾਂ ਨਿਭਾਈਆਂ ਜਾਂਦੀਆਂ।
ਗੁਰਦੁਆਰਾ ਸਾਹਿਬ ਹੀ।
ਅਸੀਂ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਕਰਨੇ ਆ, ਪਰ ਜੇ ਕੋਈ ਹਿੰਦੂ ਪਰਿਵਾਰ ਦੀ ਲੜਕੀ ਜਾਂ ਕੋਈ ਮੁਸਲਮ ਪਰਿਵਾਰ ਦੀ ਲੜਕੀ ਸਾਡੇ ਨਾਲ ਪਹਿਲਾਂ ਸੰਪਰਕ ਕਰਨਗੇ, ਅਸੀਂ ਉਸ ਹਿਸਾਬ ਦੇ ਨਾਲ ਅਸੀਂ ਆਪਦੀ ਟੀਮ ਦੇ ਨਾਲ ਬੈਠ ਕੇ ਸਾਰਾ ਇਹ ਸਿਸਟਮ ਬਣਾਵਾਂਗੇ। ਪਰ ਇੱਕ ਹੱਥ ਜੋੜ ਕੇ ਜ਼ਰੂਰ ਬੇਨਤੀ ਹੈ, ਜਿੰਨੇ ਵੀ ਸਾਡੀ ਵੀਡੀਓ ਨੂੰ ਦੇਖਦੇ ਆ, ਭਰਾ ਸਾਡੇ ਦੇਖਦੇ ਆ, ਪਰ ਲੋੜਵੰਦ ਹੋਣ, ਕਿਉਂਕਿ ਇੱਥੇ ਬਾਈ ਪਿੱਛੇ ਜੇ ਜੋ ਵੀ ਆਪਾਂ ਦੇਖਦੇ ਆਂਗੇ ਅੱਜ ਕੱਲ ਵੀ ਅਸੀਂ ਵੀ ਯਾਰ ਤੁਹਾਡੇ ਭਰਾਵਾਂ ਨੂੰ ਹਨਾ, ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿੰਨੇ ਵੀ ਭਰਾ ਹੁੰਦੇ ਆ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮਦਦ ਹੁੰਦੀ ਹੈ, ਤਿਲ ਫੁੱਲ ਹੁੰਦਾਗਾ। ਪਰ ਕੁਝ ਲੋਕ ਫੇਕ ਲੋਕ ਹੁੰਦੇ ਆ ਜਿਹੜੇ ਇਹ ਚੀਜ਼ ਦਾ ਗਲਤ ਇਸਤੇਮਾਲ ਕਰਦੇ ਆ। ਇਹੋ ਜਿਹਾ ਪਰਿਵਾਰ ਸਾਡੇ ਨਾਲ ਨਾ ਵੀ ਗੱਲਬਾਤ ਨਾ ਹੀ ਹੋਣੀ ਚਾਹੀਦੀ, ਕਿਉਂਕਿ ਉਹਦੇ ਤੇ ਫੇਰ ਬਈ ਕਾਰਵਾਈ ਹੋਊਗੀ। ਦੂਜੇ ਨੰਬਰ ਤੇ ਅਸੀਂ ਜੇ ਵੀ ਕੋਈ ਵੀ ਸਾਡੀ ਬੱਚੀ ਲੋੜਵੰਦ ਹੋਈ, ਅਸੀਂ ਪਿੰਡ ਦੇ ਵਿੱਚੋਂ ਪ੍ਰੋਪਰ ਤੌਰ ਤੇ ਜਿਹੜੇ ਉਹਨਾਂ ਦਾ ਬਈ ਵੈਰੀਫਾਈ ਕਰਾਂਗੇ ਵੀ ਵਾਕਈ ਲੋੜਵੰਦ ਆ, ਕਿਉਂਕਿ ਅਸੀਂ ਬਈ ਲੋੜਵੰਦਾਂ ਦੀ, ਅਸੀਂ ਕੋਈ ਵਿਖਾਵੇ ਦੇ ਲਈ ਨਹੀਂ ਇਹ ਕੋਈ ਵੀਡੀਓ ਜਾਂ ਇਹ ਸਾਰਾ ਸਿਸਟਮ ਜੋ ਵੀ ਕਰ ਰਹੇ ਆ, ਜੋ ਸੇਵਾ ਕਰ ਰਹੇ ਆ, ਅਸੀਂ ਵਿਖਾਵੇ ਲਈ ਨਹੀਂ। ਅਸੀਂ ਤਾਂ ਇਹ ਚਾਹੁੰਦੇ ਆ ਕਿ ਜੋ ਵੀ ਬੱਚੀਆਂ ਲੋੜਵੰਦ ਪਰਿਵਾਰ ਆ, ਉਹਨਾਂ ਤੱਕ ਇਹ ਜਿਹੜੀ ਸੇਵਾ ਜਾਣੀ ਚਾਹੀਦੀ ਆ। ਬਾਕੀ ਜਗਤੇ ਬਾਈ ਦੱਸ ਦਿਓ ਤੁਸੀਂ।
ਬਸ ਵੀਰ, ਇਹੀ ਆਪਾਂ ਦੱਸਣਾ ਗਾ ਵੀ ਆਪਣਾ 22 ਤਰੀਕ ਆ ਤੇ ਜੋ ਵੀ ਕੋਈ ਆਪਣੇ ਕੋਈ ਧੀਆਂ ਭੈਣਾਂ ਆਪਣੇ ਨੇੜੇ ਪਿੰਡਾਂ ਦੀਆਂ, ਕੋਈ ਵੀ ਪਿੰਡ ਲਾ ਲਓ, ਮੰਡੀ ਕਲਾਂ, ਖੋਖਰ ਆ ਜਾਂ ਬਾਲਿਆਂ ਵਾਲੀ ਪਿੰਡ ਆ ਜਾਂ ਕੋਈ ਆਪਣੇ ਇੱਧਰ ਰਾਮਪੁਰੇ ਸ਼ਹਿਰ ਦੇ ਹਲਕੇ ਦੇ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਵੀ ਲੋੜਵੰਦ ਹੋਵੇ ਹਨਾ, ਵੀ ਜਿਨ੍ਹਾਂ ਦੇ ਪਿੱਛੇ ਮਾਂ ਪਿਓ ਨਹੀਂ ਹੈਗਾ ਜਾਂ ਭੈਣਾਂ ਜ਼ਿਆਦਾ ਹੈਗੀਆਂ ਪਰਿਵਾਰ ਦੇ, ਉਹ ਸਾਡੇ ਨਾਲ ਸੰਪਰਕ ਕਰੋ। ਆਪਾਂ 22 ਤਰੀਕ ਦਾ ਦਿਨ ਰੱਖਿਆ ਹੈਗਾ। ਦਿਨ ਕੋਈ ਇਹ ਨਹੀਂ ਹੈਗਾ ਵੀ 5 ਜਾਂ 10, ਜਿੰਨੇ ਵੀ ਆਪਣੇ ਵੱਧ ਤੋਂ ਵੱਧ ਆਪਾਂ ਨੂੰ ਆਪਣੇ ਆਪਦੇ ਭਰਾ ਜਿੰਨੇ ਬੈਠੇ ਹੈਗੇ, ਸਾਰਿਆਂ ਨੇ ਇਹੀ ਗੱਲ ਕਹੀ ਆ, ਕੋਈ ਆਪਾਂ ਇਹ ਨਹੀਂ ਰੱਖਣਾ ਵੀ ਆਪਾਂ 5 ਦੇ, 11 ਦੇ, 21 ਦੇ ਕਰਨੇ ਆਗੇ, ਜਿੰਨੇ ਹੋ ਸਕੇ ਵੱਧ ਤੋਂ ਵੱਧ ਕਰਨੇ ਆ। ਬਾਹਰੋਂ ਬਾਹਰੋਂ ਵੀ ਆਪਾਂ ਨੂੰ ਆਪਣੇ ਜਿਹੜੇ ਭਰਾ ਬੈਠੇ ਆ, ਸਭ ਨੇ ਇਹੀ ਗੱਲ ਕਹੀ ਆ, ਕੋਈ ਇਹ ਨਹੀਂ ਹੈਗਾ ਵੀ ਆਪਾਂ ਵੀ ਇੰਨੇ ਕੁ ਦੇ ਰੱਖਦੇ ਆ, ਵੀ ਇੰਨੇ ਪੈਸੇ ਇਕੱਠੇ ਕਰਕੇ ਆਪਾਂ ਦੇ ਦਿੰਦੇ ਆ। ਬਾਕੀ ਕਿਸੇ ਤੋਂ ਪਰਚੀ ਪੁਰਚੀ ਵਾਲਾ ਸਿਸਟਮ ਕਿਸੇ ਤੋਂ ਰੱਖਿਆ ਨਹੀਂ ਵੀ ਜਾ ਜਾ ਕੇ ਕੋਈ 500, 1000, 2000 ਕੱਟਣਾ ਗਾ। ਸਾਡੇ ਆਪਦੇ ਖਾਸ ਭਰਾ ਹੀ ਹੈਗੇ, ਆਪਦੇ ਆਪਦੇ ਬੰਦਿਆਂ ਤੋਂ ਹੀ ਅਸੀਂ ਆਪਦੇ ਪੈਸੇ ਇਕੱਠੇ ਕਰਾਂਗੇ, ਕਲੈਕਸ਼ਨ ਹੋਊਗੀ ਜਾਂ ਆਪਦੇ ਤੌਰ ਤੇ ਆਪ ਕਰਾਂਗੇ। ਅਸੀਂ ਹੋਰ ਕਿਸੇ ਬੰਦੇ ਤੋਂ ਕੋਈ ਜਾ ਕੇ ਪਿੰਡ ਮੰਨ ਲਓ ਵੀ ਪਰਚੀ ਕੱਟਾਂਗੇ 100 100, ਉਹ ਨਹੀਂ ਅਸੀਂ ਕਰਨਾ। ਅਸੀਂ ਸਿਰਫ ਆਪਦੇ ਖਾਸ ਸੱਜਣ ਮਿੱਤਰਾਂ ਨੇ ਆਪ ਹੀ ਇਹ ਆਪਣੇ ਭੈਣਾਂ ਦੇ ਵਿਆਹ ਕਰਨੇ ਆ। ਤੇ ਜੋ ਵੀ ਆ ਸਾਨੂੰ ਨੋਟ ਕਰਾਓ। ਆਹ ਸਾਰੇ ਭਰਾ ਬੈਠੇ ਆਂਗੇ, ਕਿਸੇ ਨੂੰ ਵੀ ਕਿਸੇ ਨੂੰ ਜਾਣ ਪਛਾਣ ਦੇ ਕੋਈ ਵੀਡੀਓ ਜਿਵੇਂ ਜਾਣਦਾ ਉਹਦੇ ਨਾਲ ਉਹ ਕਨੈਕਟ ਕਰੇ ਆਪਦਾ ਕਰਕੇ ਸਾਡੇ ਤੱਕ ਆਓ ਤੇ ਅਸੀਂ 22 ਤਰੀਕ ਨੂੰ ਦਿਨ ਐਤਵਾਰ ਨੂੰ ਸਾਰੇ ਭੈਣਾਂ ਦੇ ਵਿਆਹ ਕਰਾਂਗੇ ਤੇ ਸਾਰੇ ਰਸਮਾਂ ਰਿਵਾਜ ਅਸੀਂ ਆਪ, ਜਿਨ੍ਹਾਂ ਦੇ ਨਹੀਂ ਹੈਗਾ ਅਸੀਂ ਆਪ ਕਰਾਂਗੇ। ਤੇ ਆਪਣਾ 22 ਫ਼ਰਵਰੀ 2026 ਤੇ ਇਸ ਨਾਲ ਵਾਹਿਗੁਰੂ ਖਾਲਸਾ।